ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ, ਚਾਰ ਪਿਸਟਲ ਔਰ ਦੋ ਲੋਕ ਉਹਨਾਂ ਨੇ ਗ੍ਰਿਫਤਾਰ ਕੀਤੇ ਨੇ। ਗੱਲ ਕਰਨੇ ਆ ਐਸਪੀਡੀ ਹਰਿੰਦਰ ਸਿੰਘ ਗਿੱਲ ਨਾਲ। ਗਿੱਲ ਸਾਹਿਬ, ਬਹੁਤ ਵੱਡੀ ਕਾਮਯਾਬੀ।
ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਮੰਨਿਆ ਜਾ ਸਕਦਾ ਕਿਉਂਕਿ ਇਹ ਪਿਸਟਲ ਜਿਹੜੇ ਨੇ ਪਾਕਿਸਤਾਨ ਤੋਂ ਆਏ ਨੇ।
ਇਹ ਜਿਹੜੀ ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ। ਇਹ ਚਾਰ ਵੈਪਨਾਂ ਨਾਲ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਤੇ ਮਾਨਯੋਗ ਡੀਜੀ ਸਾਹਿਬ ਸਾਡੇ ਔਰ ਡੀਆਈ ਸਾਹਿਬ ਸਰਦਾਰ ਸਤਿੰਦਰ ਸਿੰਘ ਔਰ ਐਸਐਸਪੀ ਸਾਹਿਬ ਸਰਦਾਰ ਚਰਨਜੀਤ ਸਿੰਘ ਦੀਆਂ ਗਾਈਡਲਾਈਨ ਦੇ ਉੱਤੇ ਕੰਮ ਕਰਦੇ ਹੋਏ ਸਾਡੇ ਸੀਆਈਏ ਇੰਸਪੈਕਟਰ ਮਨਮੀਤ ਸਿੰਘ ਹੋਣਾਂ ਨੇ ਇਹ ਬੜਾ ਵਧੀਆ ਕੰਮ ਕੀਤਾ। ਜਿਹੜੇ ਇਹ ਚਾਰ ਬੰਦੇ, ਸੌਰੀ, ਚਾਰ ਵੈਪਨ ਫੜੇ ਹੈਗੇ ਆ ਜਾਂ ਦੋ ਬੰਦਿਆਂ ਕੋਲੋਂ, ਇਹ ਵੈਪਨ ਗਲੌਕ ਵੈਪਨ ਹੈਗੇ ਆ, ਦੋ ਬਰਾਊਨ ਕਲਰ ਦੇ, ਦੋ ਬਲੈਕ ਕਲਰ ਦੇ, ਔਰ ਇਹ ਪਾਰੋਂ ਪਾਕਿਸਤਾਨ ਤੋਂ ਜਿਹੜੇ ਹੈਗੇ ਆ ਇਹ ਆਏ ਆ। ਔਰ ਇਹ ਅਸੀਂ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਇਹ ਵਾਇਆ ਡਰੋਨ ਰਾਹੀਂ ਆਏ ਆ ਜਾਂ ਕਿਸੇ ਹੋਰ ਜਰੀਏ ਆਏ ਹੈਗੇ ਆ। ਇਹ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ। ਤੇ ਬਾਕੀ ਇਹ ਜਿਹੜੇ ਦੋ ਬੰਦੇ ਅਸੀਂ ਫੜੇ ਹੈਗੇ ਆ, ਇਹ ਇੱਕ ਦਾ ਨਾਂ ਹੈਗਾ ਸੁਰਜੀਤ ਸਿੰਘ ਤੇ ਦੂਜੇ ਦਾ ਨਾਂ ਹੈਗਾ ਲਵਪ੍ਰੀਤ ਸਿੰਘ। ਇਹ ਸੈਦਪੁਰ ਪਿੰਡ ਹੈਗਾ ਪੈਂਦਾ ਭਿੰਡੀ ਸੈਦਾਂ ਦੇ ਵਿੱਚ, ਉੱਥੋਂ ਦੇ ਵਾਸੀ ਹੈਗੇ ਆ ਇਹ। ਤੇ ਇਹਨਾਂ ਦਾ ਪਿਛਲਾ ਰਿਕਾਰਡ ਜਿਹੜਾ ਹੈਗਾ ਉਹ ਅਜੇ ਤੱਕ ਸਾਫ਼ ਹੈਗਾ, ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਆ।
ਇਹ ਨਵੇਂ ਬੰਦੇ ਹੈਗੇ ਆ ਜਿਹੜੇ ਪੁਰਾਣੇ ਸ਼ਾਤਰ ਸਮਗਲਰ, ਭਾਵੇਂ ਵੈਪਨ ਦੇ ਆ ਭਾਵੇਂ ਉਹ ਹੀਰੋਇਨ ਦੇ ਆ, ਉਹ ਇਹ ਨਵੇਂ ਨਵੇਂ ਮੁੰਡਿਆਂ ਨੂੰ ਜਿਹੜੇ ਪੈਸੇ ਦਾ ਲਾਲਚ ਦੇ ਕੇ ਇਸ ਕੰਮ ਦੇ ਵਿੱਚ ਲਾ ਰਹੇ ਆ। ਤੇ ਇਹ 'ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਵੀ ਜਿਹੜੇ ਨਵੇਂ ਮੁੰਡੇ ਇਸ ਕੰਮ 'ਚ ਨਾ ਪੈਣ। ਤੇ ਬਾਕੀ ਇਹਨਾਂ ਕੋਲ ਮੁਕੱਦਮਾ ਦਰਜ ਕਰ ਲਿਆ ਸੀ, ਮੁਕੱਦਮਾ ਨੰਬਰ 219 29/24 ਅੰਡਰ ਸੈਕਸ਼ਨ 25, 27, 54 59 ਆਰਮਜ਼ ਐਕਟ ਘਰਿੰਡੇ ਥਾਣੇ ਕੀਤਾ। ਇਹਨਾਂ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਹੈਗੇ ਆ ਤੇ ਪਹਿਲਾਂ ਜੇ ਕੋਈ ਸਮਾਨ ਆਇਆ ਤੇ ਜਾਂ ਲੈ ਕੇ ਆਏ ਆ, ਉਹ ਕਿੱਥੇ ਕਿੱਥੇ ਦਿੱਤਾ ਹੈਗਾ, ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ। ਔਰ ਜੇ ਸਾਨੂੰ ਫਰਦਰ ਕੋਈ ਰਿਕਵਰੀ ਹੁੰਦੀ ਹੈ ਤਾਂ ਤੁਹਾਨੂੰ ਦੁਬਾਰਾ ਇਹਦੇ ਬਾਰੇ ਦੱਸਿਆ ਜਾਊਗਾ।
ਸਰ, ਇਹ ਜਿਸ ਤਰ੍ਹਾਂ ਬਾਹਰੋਂ ਪਹਿਲੀ ਵਾਰ ਹੈ ਕਿ ਪਹਿਲਾਂ ਤੇ ਹੈਰੋਇਨ ਆਉਂਦੀ ਸੀ, ਹੁਣ ਗਲੌਕ ਆ ਰਹੇ ਨੇ, ਕਾਫੀ ਮਹਿੰਗੇ ਪਿਸਟਲ ਹੁੰਦੇ ਆ।
ਜੀ।
ਤੇ ਕੀ ਹੈ ਇਹਦਾ ਡਿਟੇਲ?
ਨਹੀਂ, ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਜੀ, ਹੀਰੋਇਨ ਦੇ ਨਾਲ ਨਾਲ ਜਿਹੜੇ ਹੈਗਾ ਵੈਪਨ ਪਹਿਲਾਂ ਇੱਕ ਆਉਂਦੇ ਸੀ, ਹੁਣ ਜਿਹੜੇ ਵੈਪਨ ਜਿਹੜੇ ਇਹ ਸਿੱਧੇ ਹੀ ਆ ਰਹੇ ਨੇ। ਤੇ ਇਹਨਾਂ ਦਾ ਵਿੱਚ ਅਸੀਂ ਇਹਦੇ ਉੱਤੇ ਵਰਕਆਊਟ ਕਰ ਰਹੇ ਹਾਂ ਵੀ ਇਹ ਜਿਹੜੀ ਵੈਪਨਾਂ ਦੀ ਸਮਗਲਿੰਗ ਹੈਗੀ ਹੈ, ਇਹ ਥਰੂ ਡਰੋਨ ਰਾਹੀਂ ਹੋ ਰਹੀ ਹੈ ਜਾਂ ਕਿਸੇ ਹੋਰ ਜ਼ਰੀਏ ਹੋ ਰਹੀ ਹੈ। ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹਨੂੰ ਵੀ ਅਸੀਂ ਅੱਗੇ ਜਦ ਤੱਕ ਜਾ ਕੇ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵ ਹੈਗੇ ਆ ਤੇ ਕਿਸ ਤਰ੍ਹਾਂ ਨਾਲ ਇਹ ਸਮਗਲਿੰਗ ਹੋ ਰਹੀ ਹੈ।
ਕਰਨਾ ਕੀ ਸੀ ਇਹਨਾਂ ਨੇ ਇਹਨਾਂ ਵੈਪਨਾਂ ਦੇ ਨਾਲ, ਕੀ ਬਾਹਰ?
ਉਹ ਅਜੇ ਫਰਦਰ ਪੁੱਛਗਿੱਛ ਚੱਲ ਰਹੀ ਹੈ ਵੀ ਇਹਨਾਂ ਨੇ ਗਾਂਹ ਵੇਚਣੇ ਸੀ ਜਾਂ ਕਿਸੇ ਹੋਰ ਗੈਂਗ ਨੇ ਮੰਗਾਏ ਹੈਗੇ ਆ, ਉਹ ਫਰਦਰ ਪੁੱਛਗਿੱਛ ਚੱਲ ਰਹੀ ਹੈ।
ਗਿੱਲ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਕਿ ਇਹ ਇਨੋਸੈਂਟ ਨੇ, ਹਜੇ ਫਿਲਹਾਲ ਇਹਨਾਂ ਦਾ ਕੋਈ ਰਿਕਾਰਡ ਨਹੀਂ ਹੈਗਾ, ਮਗਰ ਇਹ ਪਾਕਿਸਤਾਨ ਤੋਂ ਲੈ ਕੇ ਆ ਰਿਹਾ।
ਕਿਹੜੀ ਕੰਟਰੀ ਦੇ ਹੈਗੇ ਨੇ ਇਹ?
ਇੱਕ ਬੜਾ ਵੱਡਾ ਸਵਾਲ ਹੈ ਇਹਦੇ ਉੱਤੇ ਕਿ ਵੀ ਇਹੋ ਜਿਹੇ ਬੱਚੇ ਜਿਹੜੇ ਇਨੋਸੈਂਟ ਨੇ ਉਹ ਇਸ ਵਿੱਚ ਇਨਵੋਲਵ ਹੋ ਗਏ ਨੇ।
ਨਹੀਂ, ਇਹਦੇ ਵਿੱਚ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ, ਇਹ ਬੰਦੇ ਜਿਹੜੇ ਆ, ਜੇ ਇਹਨੂੰ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਇਹਨਾਂ ਨੂੰ ਇਸ ਕੰਮ ਵਾਸਤੇ ਕਿਹਨੇ ਪ੍ਰੋਵੋਕ ਕੀਤਾ, ਕਿਹੜੇ ਬੰਦਿਆਂ ਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ, ਉਹ ਸਾਰਾ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ। ਉਹ ਬੈਕਵਰਡ ਫਾਰਵਰਡ ਅਸੀਂ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਂਗੇ।
ਗਿੱਲ ਸਾਹਿਬ, ਕੋਈ ਪਹਿਲੇ ਇਨਫੋਰਮੇਸ਼ਨ ਆ ਰਹੀ ਹੈ ਕਿ ਪਹਿਲੇ ਵੀ ਕੋਈ ਲੈ ਕੇ ਗਏ ਸੀਗੇ ਜਾਂ ਬਾਅਦ ਚ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਹ ਲੋਕ ਫਿਰ ਦੁਬਾਰਾ ਜਾ ਰਹੇ ਨੇ?
ਨਹੀਂ, ਇਦਾਂ ਦੀ ਕੋਈ ਨਹੀਂ ਜੀ।
ਕਿੰਨੀ ਕਾਮਯਾਬੀ ਸਮਝਦੇ ਹੋ? ਕਿਉਂਕਿ ਕਾਫੀ ਵੱਡਾ ਇੱਕ ਨੈਟਵਰਕ ਹੈ ਇੱਕ ਤਰ੍ਹਾਂ ਦਾ।
ਨਹੀਂ, ਬਿਲਕੁਲ ਜੀ, ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਇੱਕ ਚੰਗੀ ਵੱਡੀ ਕਾਮਯਾਬੀ ਹੈਗੀ ਆ। ਚਾਰ ਗਲੌਕ ਵੈਪਨ ਜਿਹੜੇ ਆ ਉਹ ਨੈਚੁਰਲੀ ਆ ਇੱਥੇ ਜੇ ਆ ਗਏ ਆ ਤੇ ਇਹ ਕਿਤੇ ਨਾ ਕਿਤੇ ਯੂਜ਼ ਹੋਣੇ ਸੀਗੇ ਤੇ ਅਸੀਂ ਪਹਿਲਾਂ ਇਹਨਾਂ ਨੂੰ ਨੈਬ ਕਰ ਲਿਆ, ਨੈਬ ਕਰਕੇ ਤੇ ਇਹਨਾਂ ਨੂੰ ਫੜ ਲਿਆ ਹੈਗਾ।
ਸਰ, ਕਿੱਥੇ ਰੱਖੇ? ਕਿਤੇ ਘਰ ਹੀ ਰੱਖੇ ਸੀ ਇਹਨਾਂ ਨੇ ਕਿਤੇ?
ਨਹੀਂ ਜੀ, ਇਹ ਸਾਨੂੰ ਲੈ ਕੇ ਆ ਰਹੇ ਸੀਗੇ, ਇਹ ਮੋਟਰਸਾਈਕਲ ਤੇ ਫੜੇ ਗਏ ਦੋਨੋਂ ਜਣੇ।
ਤੇ ਸਰ, ਇਹ ਕਿਹੜੀ ਕੰਟਰੀ ਦੇ ਨੇ ਹੁੰਦੇ ਨੇ ਜਾਂ ਕੀ ਇਹਦੀ ਡਿਟੇਲ ਹੈ?
ਇਹ ਗਲੌਕ ਵੈਪਨ ਹੈ ਜੀ, ਮੇਡ ਇਨ ਆਸਟਰੀਆ ਹੈਗੇ ਆ ਜੀ।
ਤੇ ਕਿੰਨੀ ਕੀਮਤ ਹੈ ਜੀ ਹੁੰਦੀ ਵੈਸੇ?
ਇਹ ਕੀਮਤ ਤਾਂ ਵੱਖਰੀ ਵੱਖਰੀ ਹੈ ਜੀ, ਗਲੌਕ ਦੀ ਜਿਹੜੀ ਹੈਗੀ ਹੈ ਵੱਖਰੀ ਵੱਖਰੀ ਕੀਮਤ ਹੈਗੀ ਆ।
ਉੱਦਾਂ ਗਲੌਕ ਵੈਪਨ ਜਿਹੜਾ ਬਹੁਤ ਮਹਿੰਗਾ ਵੈਪਨ ਹੈਗਾ, ਇਹ ਸਸਤਾ ਵੈਪਨ ਨਹੀਂ, ਇਹ 2-2.5 ਲੱਖ ਦਾ ਇੱਕ ਵੈਪਨ ਹੁੰਦਾ ਜੀ।
ਤੇ ਇਹਦੇ ਵਿੱਚ ਹੋਰ ਵੀ ਸਰ ਵੈਪਨ ਮਿਲਣ ਦੀ ਉਮੀਦ ਹੈਗੀ ਤੁਹਾਨੂੰ, ਇਸ ਤਰੀਕੇ ਨਾਲ ਕੰਮ ਕੀਤਾ ਪੁਲਿਸ ਨੇ?
ਬਿਲਕੁਲ ਜੀ, ਇਹ ਤੁਹਾਨੂੰ ਮੈਂ ਪਹਿਲਾਂ ਜਿੱਦਾਂ ਦੱਸਿਆ ਹੈਗਾ ਵੀ ਇਹਦੇ 'ਚ ਅਜੇ ਇਹ ਪ੍ਰੀਲਿਮਿਨਰੀ ਜਿਹੜੀ ਸਾਡੀ ਪੁੱਛਗਿੱਛ ਹੈਗੀ ਆ, ਉਹਦੇ ਵਿੱਚ ਇਹ ਚੀਜ਼ਾਂ ਆਈਆਂ ਵੀ ਇਹ ਚਾਰ ਵੈਪਨ ਇਹਨਾਂ ਕੋਲ ਹੈਗੇ ਆ। ਫਰਦਰ ਅਸੀਂ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਰਿਕਵਰੀ ਵੀ ਹੋ ਸਕਦੀ ਹੈ।
ਕਿਸੇ ਗੈਂਗ ਨਾਲ ਮਿਲੇ ਜਾਂ ਇਹਨਾਂ ਨਾਲ ਕਿਉਂਕਿ
ਨਹੀਂ, ਅਜੇ ਉਹ ਗੱਲ ਸਾਹਮਣੇ ਨਹੀਂ ਆਈ ਕੋਈ।
ਗਿੱਲ ਸਾਹਿਬ, ਲਾਸਟ ਸਵਾਲ ਹੈ ਜੀ ਕਿ ਇਹ ਜਿਹੜੇ ਨੌਜਵਾਨ ਫੜੇ ਨੇ, ਇਸੇ ਤਰ੍ਹਾਂ ਦਾ ਜੇ ਚੰਡੀਗੜ੍ਹ ਬਲਾਸਟ ਹੋਇਆ ਸੀ, ਉਹਦੇ 'ਚ 20 ਸਾਲ ਦਾ ਨੌਜਵਾਨ ਪਾਇਆ ਗਿਆ। ਇਹ ਵੀ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੇ ਕੋਈ ਹੋਰ ਕੋਈ ਵਾਰਦਾਤ ਨਹੀਂ ਕੀਤੀ, ਇਹ ਵੀ ਛੋਟੀ ਉਮਰ ਦੇ ਵਿੱਚ ਇਹਦੇ 'ਚ ਇਨਵੋਲਵ ਹੋ ਗਏ। ਇਹ ਸਾਡਾ ਨੌਜਵਾਨ ਜਿਹੜਾ ਹੈਗਾ ਉਹ ਕੁਰਾਹੇ ਪੈ ਗਿਆ।
ਮੈਂ ਤੁਹਾਡੇ ਜਰੀਏ, ਮੀਡੀਆ ਜਰੀਏ ਇਹ ਰਿਕੁਐਸਟ ਕਰਨਾ ਚਾਹੁੰਦਾ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਵੀ ਇਹ ਜਿਹੜਾ ਥੋੜ੍ਹੇ ਪੈਸਿਆਂ ਦਾ ਲਾਲਚ ਹੈਗਾ, ਇਹ ਤੁਹਾਨੂੰ ਹਨੇਰੇ ਵੱਲ ਲੈ ਕੇ ਜਾਂਦਾ ਤੇ ਇਸ ਕਰਕੇ ਇਸ ਪਾਸੇ ਇਹ ਨਹੀਂ ਜਾਣਾ ਚਾਹੀਦਾ।
ਜੀ।
ਆਪਣੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਜੇ ਪੜ੍ਹਾਈ ਵਾਲਾ ਬੱਚਾ ਪੜ੍ਹੇ, ਕੋਈ ਨਾ ਕੋਈ ਆਪਣਾ ਕੰਮਕਾਰ ਕਰੇ। ਇਹ ਜਿਹੜੀ ਕ੍ਰਿਮੀਨਲ ਦੀ ਇੱਕ ਲਾਈਫ ਹੁੰਦੀ ਆ, ਬਹੁਤ ਛੋਟੀ ਹੁੰਦੀ ਆ, ਵੀ ਇਸ ਪਾਸੇ ਜਿਹੜੇ ਹੈਗਾ ਬੱਚੇ ਨਾ ਪੈਣ।
ਤੇ ਸਰ, ਇਹ ਪੜ੍ਹੇ ਲਿਖੇ ਜਾਂ ਕੀ ਕੰਮ ਕਾਰ ਕੀ ਕਰਦੇ ਨੇ ਇਹ?
ਨਹੀਂ, ਇਹ ਕੁਛ ਪੜ੍ਹੇ ਲਿਖੇ ਕੋਈ ਜ਼ਿਆਦਾ ਨਹੀਂ ਗੇ ਜੀ, ਇਹ ਪਿੰਡ ਜਿਵੇਂ ਵਿਹਲੇ ਹੁੰਦੇ ਉੱਦਾਂ ਹੀ ਹੈ ਜੀ।
ਤੇ ਪਰ ਇਹਨਾਂ ਦਾ ਸੰਪਰਕ ਕਿਵੇਂ ਬਣਿਆ ਵੀ ਤੇ
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਤੁਹਾਨੂੰ ਅਸੀਂ ਬਾਅਦ 'ਚ, ਜੇ ਕੋਈ ਫਰਦਰ ਸਾਡੀ ਰਿਕਵਰੀ ਹੁੰਦੀ ਹੈ ਤੁਹਾਨੂੰ ਜ਼ਰੂਰ ਦੱਸਾਂਗੇ ਜੀ।
ਠੀਕ, thank you.
Thank you.
So Amritsar ਦਿਹਾਤੀ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਇਹਨਾਂ ਨੌਜਵਾਨਾਂ ਕੋਲੋਂ ਚਾਰ ਗਲੌਕ ਪਿਸਟਲਸ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ। ਇਸ ਦੇ ਨਾਲ ਹੀ ਉਹਨਾਂ ਕੋਲ ਮੋਟਰਸਾਈਕਲ ਵੀ ਇੱਕ ਬਰਾਮਦ ਕੀਤਾ ਹੈ। ਸੋ ਇੱਕ ਬੜੀ ਵੱਡੀ ਕਾਮਯਾਬੀ ਮੰਨੀ ਜਾ ਸਕਦੀ, ਕਿਉਂਕਿ ਇਹ ਜਿਹੜਾ ਕ੍ਰਾਈਟੇਰੀਆ, ਨਵਾਂ ਕ੍ਰਾਈਟੇਰੀਆ ਆ ਗਿਆ ਹੈ ਕਿ ਜਿਹੜੇ ਨੌਜਵਾਨ ਇਸ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਨੌਕਰੀ ਨਾ ਹੋਣ ਦੇ ਬਾਵਜੂਦ ਇਹ ਲੋਕ ਹੁਣ ਇਸ ਰਾਹੇ ਵੱਲ ਪੈ ਗਏ ਨੇ। ਪੁਲਿਸ ਵੀ ਇਸ ਪ੍ਰਤੀ ਕੰਮ ਕਰ ਰਹੀ ਹੈ ਕਿ ਬੇਰੁਜ਼ਗਾਰ ਜਿਹੜੇ ਨੇ ਨੌਜਵਾਨ ਇੱਧਰ ਨਾ ਪੈਣ, ਉਹਨਾਂ ਨੂੰ ਹੱਲਾਸ਼ੇਰੀ ਨਾ ਦਿੱਤੀ ਜਾਏ, ਮਗਰ ਇਸ ਦੇ ਨਾਲ ਨਾਲ ਜਿਹੜਾ ਜਿਸ ਨੇ ਹੱਲਾਸ਼ੇਰੀ ਦਿੱਤੀ ਹੈ ਉਸ ਨੂੰ ਵੀ ਟਰੇਸ ਕਰ ਰਹੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।